ਸਤਿ ਸ਼੍ਰੀ ਅਕਾਲ ਜੀ। ਇਹ ਆਪਾਂ ਲਏ ਆ ਲਸਣ ਤੇ ਪਿਆਜ਼ ਤੇ ਹਰੀ ਮਿਰਚ ਤੇ ਆਪਾਂ ਲਿਆ ਤੇ ਗਾ ਗੰਢੇ ਵੀ ਲਏ ਆਪਾਂ ਤੇ ਅੱਧਾ ਕੁ ਕਿੱਲੋ ਆਪਣੇ ਕੋਲੇ ਗਾਜਰਾਂ ਏ ਤੇ ਇੱਕ ਗੁੱਟੀ ਆਪਣੇ ਕੋਲੇ ਹੈਗੀ ਹੈ ਜੀ ਪਾਲਕ ਦੀ। ਇਹਨੂੰ ਆਪਾਂ ਧੋ ਕੇ ਸੁਕਾ ਕੇ ਵਧੀਆ ਕੱਟ ਲਿਆ ਬਰੀਕ ਬਰੀਕ। ਤੇ ਅੱਜ ਆਪਾਂ ਗਾਜਰਾਂ ਤੇ ਪਾਲਕ ਦੀ ਭੁਰਜੀ ਬਣਾਵਾਂਗੇ। ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ ਇਹ, ਮੈਨੂੰ ਦੱਸਣ ਦੀ ਜ਼ਿਆਦਾ ਲੋੜ ਨਹੀਂ, ਆਪਾਂ ਨੂੰ ਪਤਾ ਹੀ ਹੈ ਤਾਕਤ ਵਾਲੀਆਂ ਕਿੰਨੀਆਂ ਚੀਜ਼ਾਂ ਏ। ਗਾਜਰਾਂ ਤੇ ਪਾਲਕ ਦੋਨੇ ਬਹੁਤ ਤਾਕਤ ਵਾਲੀ ਚੀਜ਼ ਹੁੰਦੀ ਆ। ਆਪਾਂ ਹੁਣ ਪਾਵਾਂਗੇ ਜੀ ਤੇਲ ਤੇ ਤੇਲ ਦੀ ਕੱਢ ਲਾਂਗੇ ਜੀ ਆਪਾਂ ਕੜੱਤਣ ਗਰਮ ਕਰਕੇ, ਫਿਰ ਆਪਾਂ ਇਹ 'ਚ ਤੜਕਾ ਭੁੰਨਾਂਗੇ। ਤੇ ਹੁਣ ਆਪਾਂ ਪਾਤਾ ਜੀ ਇੱਕ ਚਮਚਾ ਜੀਰੇ ਦਾ ਤੇ ਦੋ ਕੁ ਚੁੰਡੀਆਂ ਪਾਈਆਂ ਆਪਾਂ ਜਮੈਣ ਦੀਆਂ। ਤੇ ਜਮੈਣ ਤਾਂ ਆਪਾਂ ਪੱਕਾ ਹੀ ਪਾਉਣੇ ਹੁੰਦੇ ਆ, ਹਾਜ਼ਮੇ ਲਈ ਸਹੀ ਹੁੰਦੀ ਆ। ਤੇ ਹੁਣ ਆਪਾਂ ਤੜਕਾ ਪਾਤਾ ਜੀ ਤੇ ਇਹਨੂੰ ਬਿਲਕੁਲ ਸਲੋ ਅੱਗ ਤੇ ਆਪਾਂ ਭੁੰਨਾਂਗੇ ਜਿੰਨਾ ਚਿਰ ਇਹ ਬਰਾਊਨ ਜਿਹਾ ਨਹੀਂ ਹੋ ਜਾਂਦਾ, ਭੂਰਾ ਜਿਹਾ ਬਣ ਜਾਂਦਾ। ਜਦੋਂ ਤੜਕਾ ਭੁੰਨ ਕੇ ਇਹਨੇ ਤੇਲ ਛੱਡ ਦੇਣਾ ਜਦੋਂ ਭੁੱਜ ਗਿਆ। ਤੇ ਬਿਲਕੁਲ ਹੀ ਸਲੋ ਅੱਗ ਤੇ ਆਪਾਂ ਇਹਨੂੰ ਭੁੰਨਾਂਗੇ ਤੜਕੇ ਨੂੰ। ਹਾਂਜੀ, ਬਿਰਲ ਰੱਖ ਕੇ ਆਪਾਂ ਭਲਾ ਢੱਕ ਵੀ ਸਕਦੇ ਹਾਂ ਇਹਨੂੰ। ਤੇ ਹੁਣ ਆਪਣਾ ਤੜਕੇ ਦਾ ਬਹੁਤ ਪਹਿਲਾਂ ਨਾਲੋਂ ਫਰਕ ਪੈ ਗਿਆ, ਭੁੱਜ ਗਿਆ ਆਪਣਾ ਤੜਕਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ, ਨੂਣ, ਮਿਰਚ, ਮਸਾਲਾ ਤੇ ਹਲਦੀ। ਇਹ ਅੱਧਾ ਅੱਧਾ ਕੁ ਚਮਚਾ ਪਾਇਆ ਆਪਾਂ। ਸਾਡੇ ਤਾਂ ਨੂਣ ਮਿਰਚ ਠੀਕ ਹੀ ਖਾਂਦੇ ਆ ਜੀ, ਤੁਸੀਂ ਆਪਣੇ ਹਿਸਾਬ ਨਾਲ ਵੱਧ ਜਾਂ ਘੱਟ ਪਾ ਸਕਦੇ ਆ। ਤੇ ਹੁਣ ਆਪਣੇ ਮਸਾਲੇ ਵੀ ਭੁੱਜ ਗਏ ਵਿੱਚ। ਜ਼ਿਆਦਾ ਭੁੰਨਣ ਦੀ ਬਾਹਲੀ ਲੋੜ ਨਹੀਂ ਆਪਾਂ ਨੂੰ, ਫਿਰ ਕਾਲਾ ਹੋ ਜੂਗਾ। ਬਸ ਭੁੰਨ ਕੇ ਤੇ ਹੁਣ ਆਪਾਂ ਪਾ ਦਿਆਂਗੇ ਜੀ ਗਾਜਰਾਂ ਤੇ ਪਾਲਕ। ਇਹ ਆਪਾਂ ਪਾ ਦਾਂਗੇ ਗਾਜਰਾਂ, ਅੱਧਾ ਕਿੱਲੋ ਸੀਗੀਆਂ ਜੀ ਇਹ। ਤੇ ਹੁਣ ਆਪਾਂ ਮਿਕਸ ਕਰ ਦਿਆਂਗੇ ਇਹਨਾਂ ਨੂੰ ਤੜਕੇ ਦੇ ਵਿੱਚ। ਹੁਣ ਆਪਾਂ ਪਾ ਦਿਆਂਗੇ ਜੀ ਉੱਤੇ ਪਾਲਕ।
ਬਹੁਤ ਹੀ ਹੈਲਦੀ ਜਿਹੀ recipe ਹੈ ਜੀ, ਆਸਾਨ ਜਿਹੇ ਤਰੀਕੇ ਨਾਲ ਹੀ ਬਣ ਜਾਂਦੀ ਆ, ਕੋਈ ਜ਼ਿਆਦਾ ਆਪਾਂ ਨੂੰ ਮਿਹਨਤ ਨਹੀਂ ਲੱਗਦੀ। ਆਪਾਂ ਨੂੰ ਦੇਖਣ 'ਚ ਲੱਗਦਾ ਕਿ ਇਹ ਬਾਹਲੀ ਆ, ਕੜਾਹੀ ਭਰ ਗਈ, ਅਤੇ ਪਰ ਆਪਾਂ ਸਲੋ ਅੱਗ 'ਤੇ ਕਰਕੇ ਕੜਾਹੀ ਨੂੰ ਆਪਾਂ ਐਂ ਢੱਕ ਦਿਆਂਗੇ ਅਤੇ ਜਦੋਂ ਪਾਲਕ ਥੱਲੇ ਬਹਿ ਜੂਗਾ ਫਿਰ ਆਪਾਂ ਕੜਛੀ ਮਾਰ ਕੇ ਸਾਰਾ ਕੁਛ ਮਿਕਸ ਕਰ ਦਿਆਂਗੇ। ਇਹਨੂੰ ਥੱਲੇ ਬੈਠ ਜਾਣ ਦਿਓ। ਦੇਖੋ ਜੀ ਕਿੰਨੀ ਥੱਲੇ ਬੈਠ ਗਈ ਨਾ ਪਾਲਕ। ਪਾਲਕ ਨੇ ਪਾਣੀ ਬਹੁਤ ਛੱਡ ਦੇਣਾ, ਗਾਜਰਾਂ ਵੀ ਪਾਣੀ ਛੱਡ ਦੇਣਾ। ਚਲੋ ਜੀ ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਕਰਕੇ ਮਿਕਸ ਆਪਾਂ ਇਹਨੂੰ ਫੇਰ ਢੱਕ ਕੇ ਪਕਾਵਾਂਗੇ। ਦੇਖੋ ਜੀ ਕਿੰਨਾ ਫਰਕ ਪੈ ਗਿਆ, ਪਹਿਲਾਂ ਆਪਾਂ ਨੂੰ ਐਂ ਲੱਗਦਾ ਸੀ ਕਿੰਨੀ ਦਾਲ ਹੈ ਅਤੇ ਹੁਣ ਬਿਲਕੁਲ ਹੀ ਥੋੜ੍ਹੀ ਜਿਹੀ ਬਣ ਗਈ। ਹਜੇ ਪਾਣੀ ਹੈ ਇਹਦੇ ਵਿੱਚ, ਆਪਾਂ ਇਹਨੂੰ ਹੋਰ ਪਕਾਵਾਂਗੇ। ਬਿਲਕੁਲ ਸਲੋ ਅੱਗ 'ਤੇ ਹੀ ਤੁਸੀਂ ਬਣਾਇਆ ਕਰੋ, ਕੋਈ ਵੀ ਖਾਣਾ ਬਣਾਉਣੇ ਆਪਾਂ ਬਿਲਕੁਲ ਸਲੋ ਅੱਗ 'ਤੇ ਹੀ ਬਣਾਇਆ ਕਰੋ। ਫੇਰ ਢੱਕ ਕੇ ਪਕਾਵਾਂਗੇ ਆਪਾਂ, ਬਿਲਕੁਲ ਸਹਿਜੇ ਸਹਿਜੇ ਹੀ ਕਰਾਂਗੇ ਆਪਾਂ, ਜ਼ਿਆਦਾ ਆਪਾਂ ਅੱਗ ਬਾਲ ਕੇ ਉਵੇਂ ਚੀਜ਼ ਬਣਦੀ ਨਹੀਂ। ਬਿਲਕੁਲ ਸਲੋ ਦੇ ਵਿੱਚ ਸਹਿਜੇ ਸਹਿਜੇ ਬਹੁਤ ਵਧੀਆ ਚੀਜ਼ ਬਣਦੀ ਹੈ। ਤੁਸੀਂ ਕੋਈ ਵੀ ਬਣਾਓ ਤਾਂ ਉਹਨੂੰ ਸਲੋ ਅੱਗ 'ਤੇ ਹੀ ਬਣਾਓ। ਕਿੰਨੀ ਥੋੜ੍ਹੀ ਜਿਹੀ ਬਣ ਗਈ ਦਾਲ ਵੇਖੋ, ਜਦੋਂ ਆਪਾਂ ਧਰੀ ਸੀ ਉਦੋਂ ਕੜਾਹੀ ਬਿਲਕੁਲ ਭਰੀ ਸੀ ਅਤੇ ਆਪਣਾ ਢੱਕਣ ਵੀ ਮਸਾਂ ਹੀ ਲੱਗਿਆ ਸੀਗਾ। ਫੇਰ ਪਕਾਵਾਂਗੇ ਆਪਾਂ ਇਹਨੂੰ ਜਿੰਨਾ ਚਿਰ ਪਾਣੀ ਬਿਲਕੁਲ ਨਹੀਂ ਸੁੱਕ ਜਾਂਦਾ ਇਹ 'ਚੋਂ। ਫੇਰ ਚੈੱਕ ਕਰਾਂਗੇ ਆਪਾਂ। ਨਾਲੇ ਜੀ ਆਪਣਾ ਚੈਨਲ ਜ਼ਰੂਰ subscribe ਕਰਿਓ Veg Cooking, ਅਤੇ ਆਪਾਂ ਨੂੰ ਸਪੋਰਟ ਕਰੋ ਜੀ, like ਕਰਿਆ ਕਰੋ video ਨੂੰ। ਤੁਸੀਂ ਆਪਣੀ video ਦੇਖਦੇ ਆ, ਉਹਦੇ ਲਈ ਤੁਹਾਡਾ ਦਿਲ ਤੋਂ ਸਾਰਿਆਂ ਦਾ ਧੰਨਵਾਦ। ਬਿਲਕੁਲ ਪਾਣੀ ਸੁੱਕ ਗਿਆ ਹੁਣ ਆਪਣੀ ਦਾਲ ਦੇ ਵਿੱਚ। ਬਿਲਕੁਲ ਹੈਲਦੀ ਜਿਹੀ recipe ਆਪਣੀ ਤਿਆਰ ਹੋ ਗਈ ਹੈ। ਦੋਨੇ ਚੀਜ਼ਾਂ ਹੀ ਬਹੁਤ ਵਧੀਆ ਅਤੇ ਹੈਲਦੀ ਹੈ ਅਤੇ ਨਾਲੇ ਮੌਸਮੀ ਹੈ। ਲਓ ਜੀ ਬਿਲਕੁਲ ਪਾਣੀ ਸੁੱਕ ਗਿਆ ਅਤੇ ਬਿਲਕੁਲ ਰਸਮੀ ਸੀ ਜੀ ਆਪਣੀ ਦਾਲ ਬਣ ਗਈ ਹੈ। ਇਹਨੂੰ ਤੁਸੀਂ ਪਰੌਂਠੇ ਨਾਲ, ਰੋਟੀ ਨਾਲ ਜਿਵੇਂ ਮਰਜ਼ੀ ਖਾਓ। ਭਲਾਂ ਦੀ ਘਿਓ ਦਾ ਚਮਚਾ ਪਾ ਕੇ ਵਿੱਚ ਤੁਸੀਂ ਐਸੇ ਐਂ ਵੀ ਖਾ ਸਕਦੇ ਹੋ ਕੌਲੀ ਦਾਲ ਦੀ, ਕਿਉਂਕਿ ਹੈਲਦੀ ਹੈ, ਇਹਦੇ ਵਿੱਚ ਤਾਕਤ ਹੀ ਹੈ ਨਿਰੀ। ਹੁਣ ਆਪਾਂ ਇਹਨੂੰ ਸਰਵ ਕਰ ਲਿਆ ਅਤੇ ਆਪਾਂ ਉੱਤੋਂ ਦੀ ਦੋ ਚਮਚੇ ਦੇਸੀ ਘਿਓ ਦੇ ਪਾ ਕੇ ਤੁਸੀਂ ਖਾ ਕੇ ਦੇਖੋ ਜੀ।